ਆਹ ਤੁਸੀਂ ਦੇਖ ਸਕਦੇ ਹੋ, ਲੰਘੇ ਹੈਗੇ ਜੀ ਫੁੱਲਾਂ ਪਿੰਡ ਦੇ ਵਿੱਚ। ਲੋਕਲ ਭਾਜੀ ਹੈਗੇ, ਬਹੁਤ ਵਧੀਆ, ਇਹਨਾਂ ਨੇ ਦੱਸਿਆ ਇਹ ਸੜਕ ਨਹੀਂ ਬਣਦੀ ਪਈ ਹੈ, ਜ਼ਰੂਰ ਸੜਕ ਬਣਨੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਖੱਡੇ ਹੈਗੇ ਆ। ਔਰ ਬਾਈਕ ਤੇ ਵੀ ਅਸੀਂ ਜਾ ਰਹੇ ਹਾਂ ਤੇ ਬਿਲਕੁਲ ਖੜ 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 ਹੋ ਰਹੀ ਹੈ। ਆਹ ਦੇਖੋ ਕਿੰਨੀ ਮਾੜੀ ਹਾਲਤ ਹੈ ਕਿ ਸੜਕ ਦੀ, ਬਹੁਤ ਜ਼ਿਆਦਾ ਸੜਕ ਖਰਾਬ ਹੈ। ਭਗਵੰਤ ਮਾਨ ਸਾਹਿਬ, ਜ਼ਰੂਰ ਸੜਕ ਬਣਾਓ, ਤੁਹਾਡੇ ਤਾਂ ਖਜ਼ਾਨੇ ਪੂਰੇ ਭਰੇ ਹੋਏ ਹੈ, ਖਾਲੀ ਨਹੀਂ ਹੈਗੇ। ਅੱਧੀ ਸੜਕ ਬਣੀ ਹੋਈ ਹੈ, ਅੱਧੀ ਸੜਕ ਖਾਲੀ ਹੈ।
ਉਹ ਵੀ ਨਹੀਂ ਬਣੀ ਜੀ ਇਹ। ਇਹਨੂੰ ਬਣੀ ਨਹੀਂ, ਇਹਨੂੰ ਬਣੀ ਨਹੀਂ ਕਹਿੰਦੇ, ਇਹਨੂੰ ਕਹਿੰਦੇ ਅਧੂਰਾ ਕੰਮ।
ਅੱਛਾ, ਅਧੂਰਾ ਕੰਮ। ਆ ਤੁਸੀਂ ਦੇਖ ਸਕਦੇ ਹੋ, ਆਹ ਲਓ, ਆ ਹੁਣ ਜਿਵੇਂ ਸੜਕ ਜੀ ਹੈਗੀ ਆ, ਠੀਕ ਹੈ, ਪਲੇਨ।
ਇਹ ਵੀ ਜਿਹੜੀ ਸੜਕ ਬਣੀ ਹੈ, ਇਹ ਤਾਂ ਬਣੀ ਹੈ ਕਿ ਲੋਕਾਂ ਦੇ ਇੱਧਰਲੇ ਏਰੀਏ 'ਚ ਜਿਹੜੀ ਬਣਦੀ ਬਣਨ ਵਾਲਾ ਕੰਮ ਥੋੜਾ ਜਿਹਾ ਹੈਗਾ, ਉਹ ਬਣਾ ਕੇ ਇੱਥੇ ਵੋਟਾਂ ਮਿਲ ਜਾਣ ਬਸ।
ਹਾਂ, ਵੋਟਾਂ ਬਣਿਆ ਇੱਥੇ।
ਅਗਰ ਅਗਰ ਸਰ ਭਗਵੰਤ ਮਾਨ ਸਰ ਤੁਸੀਂ ਆਉਣਾ ਚਾਹੁੰਦੇ ਹੋ ਫੁੱਲਾਂਵਾਲ 'ਚ ਸਪੈਸ਼ਲ, ਤੁਸੀਂ ਵਿਜ਼ਿਟ ਕਰੋ।
ਹਾਂਜੀ,
ਜਿੱਦਾਂ ਤੁਸੀਂ ਚੌਂਕੀਆਂ ਦੇ ਵਿੱਚ, ਕਿਸੇ ਲੋਕਲ ਏਰੀਏ ਦੇ ਵਿੱਚ, ਕਿਸੇ ਹਸਪਤਾਲ ਦੇ ਵਿੱਚ ਵਿਜ਼ਿਟ ਕਰਦੇ ਹੋ ਨਾ, ਆਪਣੀ ਟੀਮ ਦਾ ਕੋਈ ਮੈਂਬਰ ਇੱਥੇ ਭੇਜੋ, ਠੀਕ ਆ? ਮੇਰੇ ਕੋਲ ਉਹਦੇ ਪ੍ਰੂਫ ਵੀ ਪਏ, ਮੈਂ ਮੇਲ ਵੀ ਕੀਤੀ ਹੋਈ ਆ, ਉਹਨਾਂ ਮੇਲਾਂ ਦੇ ਮੈਂ ਤੁਹਾਨੂੰ ਸਬੂਤ ਵੀ ਦਿਖਾ ਦੂੰਗਾ।
ਅੱਛਾ ਜੀ,
ਹਾਂ, ਆਹ ਦੇਖ ਲਓ, ਮਾੜਾ ਹਾਲ ਦੇਖ ਲਓ, ਅੱਗੇ ਤੁਹਾਨੂੰ ਵੀਡੀਓ ਦਿਖਾ ਰਿਹਾ।
ਬਿਲਕੁਲ ਬਿਲਕੁਲ। ਆ ਦੇਖੋ ਭਾਈ ਹੋਰ ਲੈ ਕੇ ਆਏ ਨੇ ਅੰਦਰ।
ਇਹ ਦਸ ਸਾਲ ਪਹਿਲਾਂ ਦੀ ਸੜਕ ਹੈ ਜੀ, ਆਹ ਹਾਲਤ ਹੈ ਜੀ ਇੱਥੇ ਦੀ।
ਅੱਛਾ, ਉਸ ਤੋਂ ਬਾਅਦ ਬਣੀ ਨਹੀਂ ਜਿਵੇਂ ਤੁਸੀਂ ਦੱਸਿਆ।
ਨਹੀਂ, ਜਦੋਂ ਜਦੋਂ ਇਹ ਵੋ- ਸੜਕ ਬਣੀ ਸੀ, ਉਸ ਟਾਈਮ ਅਕਾਲੀਆਂ ਦਾ ਟਾਈਮ ਸੀ, ਅਕਾਲੀ ਅਕਾਲੀ ਦਲ ਸਰਕਾਰ ਸੀ, ਠੀਕ ਹੈ?
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਸਕੀਮ ਨੇ, ਸਰਕਾਰ ਨੇ ਵੋਟਾਂ ਵੇਲੇ ਸੜਕ ਬਣਾ ਕੇ ਸੀਵਰੇਜ ਪਾ ਕੇ ਦਿੱਤਾ ਸੀ, ਠੀਕ ਹੈ ਜੀ।
ਹਾਂ,
ਇਹ ਸੀਵਰੇਜ ਜਿਹੜਾ ਪਿਆ, ਬਸ ਉਸ ਤੋਂ ਬਾਅਦ ਦਾ ਕਿਸੇ ਦਾ ਧਿਆਨ ਨਹੀਂ ਹੈ, ਨਾ ਕੋਈ ਇੱਧਰ ਪਾਈਪਾਂ ਖੋਲ੍ਹ ਕੇ ਸਾਫ਼ ਕਰਨ ਆਉਂਦਾ।
ਓਕੇ,
ਜੇ ਕੋਈ ਕੰਮ ਹੁੰਦਾ, ਪ੍ਰਾਈਵੇਟ ਤੌਰ ਤੇ ਲੋਕੀ ਕੋਲੋਂ ਪੈਸੇ ਦੇ ਕੇ ਕੰਮ ਕਰਾਉਂਦੇ ਆ, ਠੀਕ ਹੈ ਜੀ।
ਅੱਛਾ ਜੀ, ਓਕੇ,
ਬਿਲਕੁਲ ਵੀ ਨਹੀਂ ਹੈਗਾ ਜੀ ਧਿਆਨ ਇੱਥੇ ਲੋਕਾਂ ਦਾ। ਸੜਕ ਦਾ ਮਾੜਾ ਹਾਲ ਹੈ। ਜਦੋਂ ਪਾਣੀ ਇੱਥੇ ਆ ਭਰਦਾ ਨਾ ਬਾਰਿਸ਼ਾਂ ਦੇ ਟਾਈਮ, ਲੋਕਾਂ ਦਾ ਇੱਥੇ ਮਨ ਖਿੱਚਦਾ ਕਿ ਅਸੀਂ ਕਿਤੇ ਸੋਚਦੇ ਹਾਂ ਕਿ ਅਸੀਂ ਬਾਹਰ ਜਾਈਏ।
ਹਾਂਜੀ ਹਾਂਜੀ, ਹਾਂ ਹਾਂ।
ਲੋਕਾਂ ਸਰਕਾਰ ਤਾਂ ਕਹਿੰਦੀ ਇੱਥੇ ਸਭ ਕੁਝ ਹੈ, ਪਰ ਇੱਥੇ ਕੁਝ ਨਹੀਂ ਹੈਗਾ। ਆਹ ਦੇਖ ਲਓ ਸਾਹਮਣੇ ਹਾਲ ਦੇਖੋ, ਆਹ ਹਾਲਤ ਦੇਖੋ, ਇੱਧਰ ਕੋਈ ਵਿਜ਼ਿਟ ਕਰਕੇ ਦੇਖੋ ਤੇ ਮੈਂ ਤੁਹਾਨੂੰ ਸਾਰੀ ਸੜਕਾਂ ਦਿਖਾਉਣਾ ਲੋਕਾਂ।
ਆਹ ਅਸੀਂ ਲੱਗੇ ਹੋਏ ਆ ਭਾਈ ਦੇ ਨਾਲ, ਬਾਈਕ ਤੇ ਬੈਠੇ ਹੋਏ ਆ, ਪੂਰੀ ਸੜਕ ਦੇਖ ਰਹੇ ਹੈਗੇ ਆ ਅਸੀਂ। ਤੁਸੀਂ ਦੇਖ ਸਕਦੇ ਹੋ, ਭਾਈ ਨੇ ਬਹੁਤ ਵਧੀਆ ਦੱਸਿਆ। ਹੁਣ ਭਾਜੀ ਸਾਨੂੰ ਸੜਕ ਦਿਖਾਣਗੇ ਤੇ ਮਾੜਾ ਹੀ ਹਾਲ ਹੈ। ਸ਼ਿਵਾਲਿਕ ਸਾਹਿਬ ਦੇ ਟਾਈਮ ਤੇ ਸੜਕ ਬਣੀ ਸੀ, ਜਿਵੇਂ ਭਾਈ ਨੇ ਦੱਸਿਆ, ਉਸ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਿੱਤੀ। ਸਾਰੇ ਫੁੱਲਾਂਵਾਲ ਦਾ ਹੀ ਇਹ ਹਾਲ ਹੈ ਭਾਜੀ।
ਹਾਂਜੀ ਹਾਂਜੀ, ਮੈਂ ਇੱਕੋ ਚੀਜ਼ ਕਹਿਣਾ ਹੋਰ,
ਹਾਂਜੀ,
ਬੰਦੇ ਤਾਂ ਸਾਰੇ ਆਮ ਹੁੰਦੇ ਆ, ਠੀਕ ਹੈ?
ਹਾਂ,
ਕੋਈ ਇਹ ਤਾਂ ਹੈ ਨਹੀਂ ਕਿਸੇ ਕੋਲ ਜ਼ਿਆਦਾ ਅਕਲ ਹੈਗੀ ਆ।
ਹਾਂਜੀ ਹਾਂਜੀ
ਜੇ ਕੋਈ ਪੜ੍ਹਾਈ ਲਿਖਾਈ ਨਾਲ ਦਿਮਾਗ ਨਾਲ ਕੰਮ ਕਰਦਾ ਨਾ, ਉਹ ਪੜ੍ਹਿਆ ਲਿਖਿਆ ਬੰਦਾ ਉਸ ਹਿਸਾਬ ਦਾ ਕੰਮ ਕਰਦਾ।
ਹਾਂਜੀ,
ਜਿਹਨੂੰ ਪੈਸੇ ਤੱਕ ਮਤਲਬ ਹੁੰਦਾ, ਉਹ ਪੈਸੇ ਤੱਕ ਹੀ ਰਹਿੰਦਾ, ਠੀਕ ਹੈ ਜੀ।
ਬਿਲਕੁਲ ਬਿਲਕੁਲ ਸਹੀ। ਹਾਂਜੀ,
ਜੇ ਕਿਸੇ ਤੋਂ ਵੋਟ ਲੈਣੀ ਹੈ ਨਾ ਲੋਕਾਂ ਨੇ, ਤਾਂ ਲੋਕ ਇੱਥੇ ਤਾਂ ਵੋਟ ਪਾਉਣਗੇ, ਹਰ ਮੁਹੱਲੇ ਦੇ ਲੋਕ ਉਹਨੂੰ ਜਾਣਨਾ ਚਾਹੁੰਦੇ, ਉਹਨੂੰ ਦੇਖਣਾ ਚਾਹੁੰਦੇ ਕਿ ਸਾਡੇ ਏਰੀਏ ਦਾ ਆਮ ਮੈਂਬਰ ਹੈਗਾ ਜਿਹਨੂੰ ਅਸੀਂ ਖੜ ਕੇ ਵੋਟਾਂ ਪਾ ਕੇ ਜਿਤਾਇਆ ਸੀਗਾ, ਠੀਕ ਹੈ ਜੀ।
ਜਿਤਾਇਆ, ਹਾਂਜੀ
ਪਰ ਜਿੱਤਣ ਤੋਂ ਬਾਅਦ ਕੋਈ ਇੱਥੇ ਆਪਣੇ ਆਪ ਨੂੰ ਹਾਜ਼ਰੀ ਇੱਕ ਹਾਜ਼ਰੀ, ਮੈਨੂੰ ਲੱਗਦਾ ਦੋ ਤੋਂ ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਠੀਕ ਹੈ?
ਬਿਲਕੁਲ ਜੀ, ਦੋ ਹਜ਼ਾਰ ਬਾਈ ਚ ਬਣੀ ਸੀ।
ਹਾਂ, ਉਸ ਤੋਂ ਬਾਅਦ ਲਾ ਕੇ ਚੱਲੋ ਕਿੰਨੇ ਆ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਤੇ ਸੱਤ ਸੌ ਮੰਨ ਲਾ ਕਿ ਸੱਤ ਸੌ ਦਿਨ, ਸੱਤ ਸੌ ਦਿਨ ਨਿਕਲ ਗਏ, ਹਜੇ ਤੱਕ ਤੁਹਾਡੇ ਆਪਣੇ ਏਰੀਆ ਦਾ ਐਮਐਲਏ ਦੀ ਇੱਕ ਵਿਜ਼ਿਟ ਨਹੀਂ ਹੋਈ।
ਓਕੇ, ਇੰਨਾ ਮਾੜਾ ਹਾਲ ਤੁਸੀਂ ਦੇਖ ਸਕਦੇ ਹੋ, ਬਿਜਲੀ ਨਹੀਂ ਉੱਧਰ।
ਆਹ ਮਾੜਾ ਹਾਲ ਮੈਂ ਤੁਹਾਨੂੰ ਸਾਰੀ ਗਲੀਆਂ ਘੁਮਾ ਕੇ ਦਿਖਾਣਾ ਜੀ।
ਹਾਂਜੀ।
ਇਸ ਵਾਰੀ ਤਾਂ ਮਨ ਇਹੋ ਜਿਹਾ ਹੋਇਆ ਹੈ, ਵੋਟ ਪਾਵਾਂਗੇ ਤਾਂ ਖੁਸ਼ੀ 'ਚ ਉਹਨੂੰ ਪਾਵਾਂਗੇ ਜਿਹੜਾ ਸਾਡੇ ਸਾਹਮਣੇ ਆਊਗਾ।
ਬਿਲਕੁਲ ਸਰ, ਬਿਲਕੁਲ।
ਅਸੀਂ ਉੱਦਾਂ ਵੋਟ ਪਾਣੀ ਨਹੀਂ ਆ। ਦੇਖ ਲਓ ਮਾੜਾ ਹਾਲਤ ਦੇਖੋ ਮੋਤੀ ਬਾਗ ਦਾ ਜੀ। ਮੈਂ ਆਉਣਾ ਚਾਹੁੰਦਾ ਸੀਗਾ ਪਰ ਮੈਨੂੰ ਕੋਈ ਰਸਤਾ ਨਹੀਂ ਮਿਲ ਰਿਹਾ ਸੀ। ਮੈਂ ਚਾਹੁੰਦਾ ਸੀ ਚੈਨਲ ਰਾਹੀਂ ਇਹ ਮੈਸੇਜ ਮੈਂ ਕਿਸੇ ਤਰ੍ਹਾਂ ਪਹੁੰਚਾਵਾਂ, ਪਰ ਪਹੁੰਚਣਾ ਚਾਹੀਦਾ ਸੀ, ਪਰ ਕਿਸੇ ਰੱਬ ਕਿਸੇ ਨਾ ਕਿਸੇ ਦਿਨ ਸਾਥ ਦੇ ਦਿੰਦਾ ਤੇ ਚੈਨਲ ਰਾਹੀਂ ਬੰਦੇ ਦਾ ਮੈਸੇਜ ਅੱਗੇ ਪਹੁੰਚ ਜਾਂਦਾ।
ਹਾਂਜੀ ਹਾਂਜੀ। ਹਾਂ, ਅਸੀਂ ਵੀ ਕੋਸ਼ਿਸ਼ ਕਰਾਂਗੇ। ਜਦੋਂ ਹੁਣ ਸਾਰੇ ਆਏ ਆ, ਰਾਜਾ ਵੜਿੰਗ ਆਏ ਹੋਏ ਆ, ਅਸ਼ੋਕ ਪਰਾਸ਼ਰ ਬੱਪੀ ਹੈਗੇ ਆ, ਬਿੱਟੂ ਹੈਗੇ, ਸਾਰੇ ਹੈਗੇ।
ਅਗਰ ਰਾਜਾ ਵੜਿੰਗ ਸਰ ਆਪ ਇੱਧਰਲੇ ਏਰੀਆ 'ਚ ਆ ਕੇ ਦੇਖ ਲੈਣ ਤਾਂ ਉਹਨਾਂ ਨੂੰ ਵੀ ਉਹ ਆਪਣੇ ਕੁਲਦੀਪ ਸਿੰਘ ਵੈਦ ਜੀ ਨੂੰ ਪੁੱਛ ਲੈਣ ਕਿ ਤੂੰ ਇੱਥੇ ਇਸ ਕਿਹੜੇ ਟਾਈਮ ਇੱਥੇ ਆ ਕੇ ਦੇਖਿਆ ਸੀਗਾ, ਏਰੀਆ ਦਾ ਕੀ ਹਾਲ ਹੈ।
ਹਾਂ ਹਾਂ ਹਾਂ, ਬਿਲਕੁਲ।
ਜ਼ਰੂਰੀ ਨਹੀਂ ਹੁੰਦਾ ਕਿ ਫੰਡ ਦੀ ਗੱਲ, ਜ਼ਰੂਰੀ ਇਹ ਹੁੰਦਾ ਕਿ ਪਹਿਲਾਂ ਨਕਸ਼ਾ ਦੇਖੋ, ਨਕਸ਼ਾ ਪਾਸ ਕਰਾਓ। ਹੁਣ ਇੱਥੇ ਕਿੰਨੀਆਂ ਕਲੋਨੀਆਂ ਇਹੋ ਜਿਹੀਆਂ ਜਿਨ੍ਹਾਂ ਦੀ ਛੋਟੀ ਛੋਟੀ ਸੜਕਾਂ ਉਹ ਵੀ ਮਾੜੀ ਹਾਲਤ 'ਚ ਹੈ, ਜਿਹੜੀ ਵੱਡੀ ਸੜਕ ਆ ਉਹ ਵੀ ਮਾੜੀ ਹਾਲਤ 'ਚ ਹੈ।
ਬਿਲਕੁਲ, ਸਾਰੇ ਮਾੜੀ ਹਾਲਤ ਹੈ।
ਠੀਕ ਹੈ ਜੀ।
ਹਾਂਜੀ।
ਕਾਂਗਰਸ ਦੇ ਟਾਈਮ ਵੀ ਇਹੀ ਹਾਲ ਸੀ, ਅਕਾਲੀ ਦੇ ਟਾਈਮ ਤਾਂ ਕਹਿੰਦੇ ਕਿ ਉਹਨਾਂ ਨੇ ਬਣਾ ਕੇ ਚਲੇ ਗਏ, ਠੀਕ ਹੈ।
ਅੱਛਾ ਅੱਛਾ ਜੀ, ਹਾਂ।
ਉਸ ਤੋਂ ਬਾਅਦ ਬਣਾਉਣ ਵਾਲਾ ਇੱਥੇ ਕੋਈ ਨਹੀਂ ਹੈ। ਇੱਥੋਂ ਤੱਕ ਕਿ ਰਾਤ ਨੂੰ ਲਾਈਟਾਂ ਵੀ ਚੱਲ ਜਾਂਦੀਆਂ, ਤਾਰਾਂ ਵੀ ਟੁੱਟ ਜਾਂਦੀਆਂ, ਲੋਕੀ ਭੱਜ ਭੱਜ ਕੇ ਆਪ ਕੰਮ ਕਰਾਉਣ ਜਾਂਦੇ ਆ ਕਿ ਕੋਈ ਬੰਦਾ ਫੜ ਕੇ ਲਿਆ ਕੇ ਕੰਮ ਕਰਾਈਏ।
ਹੂੰ ਹੂੰ।
ਪਰ ਉਹ ਵੀ ਤਾਂ ਆਉਂਦੇ ਆ ਕਈ ਤਾਂ ਮਜਬੂਰੀ 'ਚ ਕਿ ਲੋਕੀ ਔਖੇ ਆ, ਨਹੀਂ ਤਾਂ ਕੋਈ ਬੰਦੇ ਹੈ ਹੀ ਨਹੀਂ ਬਿਜਲੀ ਬੋਰਡ 'ਚ।
ਹਾਂਜੀ
ਰਾਤ ਨੂੰ ਜਿਹੜੇ ਜੋਬ ਕਰਦੇ ਆ ਉਹ ਪ੍ਰਾਈਵੇਟ ਨੇ।
ਹਾਂਜੀ ਹਾਂਜੀ।
ਜੇ ਕਿਸੇ ਮਹਿਕਮੇ ਦੇ ਵਿੱਚ ਵੀਹ ਵੀਹ ਦੀ ਪੋਸਟ ਪਈ ਹੈ ਤਾਂ ਵੀਹ ਦੀ ਪੋਸਟ 'ਚ ਉੱਥੇ ਚਾਰ ਬੰਦੇ ਕੰਮ ਕਰ ਰਹੇ, ਸੋਲਾਂ ਪੋਸਟਾਂ ਖਾਲੀ ਪਈਆਂ।
ਥੱਲੇ ਪਈ।
ਠੀਕ ਹੈ ਜੀ। ਕੋਈ ਰਿਸਕ ਲੈ ਕੇ ਰਾਤ ਨੂੰ ਖੰਭੇ ਤੇ ਚੜ੍ਹਦਾ, ਜੇ ਕਿਸੇ ਦੀ ਆਮ ਹਾਲ 'ਚ ਮੌਤ ਹੋ ਜਾਵੇ ਉਹਦੀ ਜਗ੍ਹਾ ਉਹਨੂੰ ਕੋਈ ਇਹ ਤਾਂ ਹੈ ਨਹੀਂ, ਉਹਦੀ ਵੱਧ ਤੋਂ ਵੱਧ ਤਨਖਾਹ ਗਿਆਰਾਂ ਹਜ਼ਾਰ ਹੋਊਗੀ ਪ੍ਰਾਈਵੇਟ ਨੌਕਰੀ ਵਾਲੇ ਦੀ।
ਹਾਂਜੀ ਹਾਂਜੀ, ਇਹ ਤਾਂ ਹੈ।
ਸਰਕਾਰੀ ਬੰਦੇ ਦੀ ਤਨਖਾਹ ਵੱਧ ਤੋਂ ਵੱਧ ਸਟਾਰਟਿੰਗ ਅਠਾਰਾਂ ਹਜ਼ਾਰ ਤੱਕ, ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਹੈ, ਪਰ ਜਿਹੜੀ ਪ੍ਰਾਈਵੇਟ ਬੰਦੇ ਦੀ ਕੁਛ ਨਹੀਂ ਹੈ, ਉਹਨੂੰ ਗਿਆਰਾਂ ਹਜ਼ਾਰ ਤੋਂ ਵੱਧ ਕੁਛ ਨਹੀਂ ਮਿਲਣਾ।
ਹੂੰ ਹੂੰ। ਬਿਲਕੁਲ ਜੀ।
ਉਹ ਰਿਸਕ 'ਤੇ ਕੰਮ ਕਰਦਾ, ਜੇ ਉਹਦੀ ਮੌਤ ਹੋਣ ਹੋ ਜਾਵੇ ਉਹਨੂੰ ਕੁਛ ਨਹੀਂ ਮਿਲਦਾ ਗੌਰਮੈਂਟ ਵੱਲੋਂ, ਨਾ ਕਿ ਉਹਨੂੰ ਕੁਛ ਇਹ ਮਿਲ ਜਾਵੇ ਕਿ ਉਹਦੇ ਘਰਦਿਆਂ ਨੂੰ ਕਿਸੇ ਨੂੰ ਸਰਕਾਰੀ ਨੌਕਰੀ ਮਿਲੇ, ਉਹ ਵੀ ਨਹੀਂ ਮਿਲਣੀ।
ਹਾਂਜੀ।
ਦੇਖੋ ਸਰ, ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਜਿਹੜੇ ਏਰੀਏ ਦੇ ਹੁਣ ਸਾਡੇ ਟਾਈਮ ਦੇ ਹੁਣ ਇੱਧਰਲੇ ਐਮ ਪੀ ਦੀ ਵੋਟਾਂ 'ਚ ਖੜੇ ਹੋ ਰਹੇ ਆ, ਉਹਨਾਂ ਨੂੰ ਵੀ ਸਰ ਨੂੰ ਇੱਕ ਮੈਸੇਜ ਪਾ ਰਿਹਾ। ਤੁਹਾਡੇ ਵੀ ਖਬਰਾਂ ਲੋਕਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਤੁਸੀਂ ਆਮ ਜਨਤਾ ਦੇ ਕੰਮ ਕਰਾ ਰਹੇ ਹੋ, ਤੁਸੀਂ ਲੋਕਾਂ ਦੇ ਵਿੱਚ ਆ ਰਹੇ ਹੋ, ਤੁਹਾਡੀ ਤਾਂ ਮਸ਼ਹੂਰੀ ਬਣ ਰਹੀ ਹੈ ਕਿ ਤੁਸੀਂ ਵਿਜ਼ਿਟ ਕਰ ਰਹੇ ਹੋ।
ਬਿਲਕੁਲ। ਹਾਂਜੀ
ਪਰ ਇੱਥੇ ਵਿਜ਼ਿਟ ਦੀ ਜਗ੍ਹਾ ਤੁਹਾਨੂੰ ਇਹੀ ਕਹਿ ਰਹੇ, ਜੇ ਤੁਸੀਂ ਵੀ ਵੋਟਾਂ 'ਚ ਜਿੱਤਣਾ ਨਾ, ਪਹਿਲਾਂ ਆਪਣੀ ਟੀਮ ਦੇ ਬੰਦਿਆਂ ਨੂੰ ਕਹੋ ਕਿ ਹਰ ਏਰੀਏ ਦੇ ਵਿੱਚ ਵਿਜ਼ਿਟ ਕਰਨ, ਲੋਕੀ ਖੁਸ਼ੀ ਦੇ ਵਿੱਚ ਵੋਟ ਪਾਉਣ। ਮੈਂ ਢਾਈ ਸਾਲ ਪਹਿਲਾਂ ਹਰ ਮਹੱਲੇ ਦੇ ਵਿੱਚ ਬੋਰਡ ਲਾ ਲਾ ਕੇ, ਪੋਸਟਰ ਲਾ ਲਾ ਕੇ, ਝੰਡੇ ਲਾ ਲਾ ਕੇ, ਆਮ ਆਦਮੀ ਪਾਰਟੀ ਦੇ ਏਡੇ ਏਡੇ ਝੰਡੇ ਲਾਏ ਕਿ ਲੋਕਾਂ ਦੇ ਵਿੱਚ ਮਸ਼ਹੂਰੀ ਖੁਸ਼ੀ ਸੀ ਕਿ ਆਮ ਆਦਮੀ ਪਾਰਟੀ ਦਿੱਲੀ ਵਾਲੀ ਪਾਰਟੀ ਲੁਧਿਆਣੇ 'ਚ ਆ ਗਈ ਹੈ, ਠੀਕ ਹੈ, ਆ ਕੇ ਕੁਝ ਕਰੂਗੀ।
ਆ ਗਈ, ਹਾਂਜੀ, ਹਾਂ
ਪਰ ਆ ਕੇ ਕਰਨਾ ਕੀ ਆ? ਆ ਕੇ ਪਹਿਲਾਂ ਤਾਂ ਪੈਟਰੋਲ ਸਹੀ ਰੇਟ ਰਿਹਾ ਪੈਟਰੋਲ, ਉਸ ਤੋਂ ਬਾਅਦ ਪੈਟਰੋਲ ਜਦੋਂ ਰਹਿਣ ਤੋਂ ਬਾਅਦ ਦੋ ਢਾਈ ਰੁਪਏ ਫੇਰ ਵੱਧ ਗਿਆ।
ਹਾਂ ਹਾਂ
ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਪੈਟਰੋਲ ਦਾ ਰੇਟ ਬਹੁਤ ਫਰਕ ਹੈ, ਦੋ ਢਾਈ ਰੁਪਏ ਦਾ ਜਿਹੜਾ ਫਰਕ ਆ ਉਹ ਤੁਸੀਂ ਦੇਖ ਲਓ।
ਹਾਂ ਹਾਂ।
ਆਮ ਆਦਮੀ ਪਾਰਟੀ ਉੱਥੇ ਕੁਛ ਰੱਖ ਰਹੀ ਹੈ, ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰੇਟ ਕੁਛ ਹੈ।
ਅੱਛਾ ਅੱਛਾ, ਹਾਂ ਹਾਂ ਹਾਂ। ਉਹ ਟੈਕਸ ਦਾ ਹੁੰਦਾ ਨਾ ਇਹਨਾਂ ਨੂੰ ਕਿ ਜਿੱਥੋਂ ਟੈਕਸ ਜ਼ਿਆਦਾ ਤੋਂ ਜ਼ਿਆਦਾ ਹੋਵੇ।
ਨਹੀਂ ਜਿੱਥੇ ਸਾਨੂੰ ਕੁਛ ਨਹੀਂ ਹੈ, ਸਾਨੂੰ ਤਾਂ ਇਹ ਹੈ ਗੌਰਮੈਂਟ ਕਹਿੰਦੀ ਸਾਡੇ ਕੋਲ ਸਾਰਾ ਪੈਸਾ ਹੈਗਾ, ਅਸੀਂ ਆਮ ਜਨਤਾ ਦੇ ਪੈਸੇ ਲੈ ਕੇ ਉਹਦੇ 'ਚ ਅਸੀਂ ਕੰਮ ਕਰਾ ਕੇ ਉਹਨਾਂ ਲੋਕਾਂ 'ਚ ਵੰਡਦੇ ਹਾਂ, ਫਿਰ ਸਾਨੂੰ ਲੁੱਟਦੇ ਹੈਗੇ ਉਹ।
ਹਾਂ ਹਾਂ। ਹੂੰ
ਸਾਨੂੰ ਕਿਉਂ ਲੁੱਟਦੇ ਆ? ਸਾਨੂੰ ਤਾਂ ਸਗੋਂ ਇਹ ਸਗੋਂ ਅਸੀਂ ਤਾਂ ਸੋਚਦੇ ਹਾਂ ਕਿ ਆਮ ਜਨਤਾ ਦੇ ਵਿੱਚ ਫਾਇਦਾ ਹੋਵੇ, ਆਮ ਜਨਤਾ ਵਿੱਚ ਲੋਕੀ ਵੋਟਾਂ ਦੇ ਟਾਈਮ ਜਿਹੜੇ ਟਾਈਮ ਲੋਕ ਖੁਸ਼ ਹੋਣ। ਜਿੱਦਾਂ ਰਾਹੁਲ ਗਾਂਧੀ ਦੀ ਵੀਡੀਓ ਦੇਖੀ, ਉਹਨਾਂ ਨੇ ਕਿਹਾ ਕਿ ਮੈਂ ਨਾ ਵੋਟਾਂ ਦੇ ਵਿੱਚ, ਉਹਨਾਂ ਨੂੰ ਨੇ ਕਿਹਾ ਕਿ ਲੋਕ ਹਰ ਲੇਡੀਜ਼ ਨੂੰ ਸਾਢੇ ਅੱਠ ਹਜ਼ਾਰ ਰੁਪਏ ਮਿਲੂਗਾ, ਮਿਡਲ ਫੈਮਿਲੀ ਜਿਹੜੀ ਆਮ, ਠੀਕ ਹੈ ਜੀ।
ਹਾਂ ਹਾਂ ਹਾਂ
ਉਹ ਜੇ ਕਹਿ ਰਹੇ ਆ ਨਾ ਪੰਜ ਗਰੰਟੀਆਂ ਪਹਿਲੀਆਂ, ਉਹ ਦੇਣਗੇ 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 ਤਾਂ ਕਿ ਉਹ ਕਹਿ ਰਹੇ ਅਸੀਂ ਗਰੰਟੀ ਦੇ ਰਹੇ ਹਾਂ।
ਹਾਂ ਹਾਂ ਦੇਣਗੇ, ਹਾਂ ਹਾਂ ਹਾਂ
ਜੇ ਕੋਈ ਗਰੰਟੀ ਦੇਣ ਲਈ ਆ ਰਿਹਾ ਤਾਂ ਮੂਹਰੇ ਆ ਕੇ ਕਰਕੇ ਦਿਖਾਵੇ ਪਹਿਲਾਂ। ਗਰੰਟੀ 'ਚ ਤਾਂ ਫਾਇਦਾ ਹੁੰਦਾ, ਪਰ ਗਰੰਟੀ ਇੱਦਾਂ ਨਹੀਂ ਹੈ ਕਹਿ ਕੇ ਗੱਲਾਂ ਨਹੀਂ ਹੋ ਗਈਆਂ ਤਾਂ ਪੂਰੀਆਂ ਹੋ ਗਈਆਂ।
ਹੂੰ ਹੂੰ
ਸਾਈਨ ਕਰਨੇ ਸੌਖੇ ਆ, ਪਰ ਉਹਨਾਂ ਨੂੰ ਕੰਮ ਕਰਾਉਣਾ ਵੀ ਇੱਕ ਚੀਜ਼ ਹੈ, ਬੰਦੇ ਦੇ ਦਮ ਹੋਣਾ ਚਾਹੀਦਾ।
ਟੈਲੈਂਟ ਆਰਟ ਹੈ, ਮੈਨੇਜਮੈਂਟ ਦਾ ਵੀ ਕੰਮ ਹੈ ਇੱਕ।
ਹਾਂ, ਹੁਣ ਇੱਥੇ ਪੁਰਾਣੀ ਤੋਂ ਪੁਰਾਣੀਆਂ ਤਾਰਾਂ ਹੋ ਗਈਆਂ ਬਿਜਲੀ ਬੋਰਡ ਦੀਆਂ, ਠੀਕ ਹੈ। ਜੇ ਗੌਰਮੈਂਟ ਕੋਲ ਪੈਸਾ ਹੋਵੇ ਤਾਂ ਬਿਜਲੀ ਬੋਰਡ ਦੀਆਂ ਏਰੀਆ ਦੀ ਤਾਰਾਂ ਵੀ ਮੋਟੀਆਂ ਕਰਾ ਸਕਦੇ ਆ। ਲੋਕਾਂ ਦੇ ਟਰਾਂਸਫਾਰਮ ਦੇ ਲੋਡ ਬੜੇ ਹੋਏ ਆ, ਟਰਾਂਸਫਾਰਮ ਓਨੇ ਦੇ ਓਨੇ ਹੀ ਖੜੇ ਆ।
ਬਿਲਕੁਲ ਠੀਕ।
ਜੇ ਕੋਈ ਜਾਂਦਾ ਆਮ ਜਨਤਾ ਦੇ ਵਿੱਚ, ਉੱਥੇ ਉਹਨਾਂ ਦੀ ਸੁਣਵਾਈ ਕੀ ਕਰੂਗਾ? ਜੇਈ ਕੋਲੇ ਕੀ ਹੈ? ਜੇਈ ਕੋਲ ਵੀ ਤਾਂ ਹੀ ਪਾਵਰ ਹੋਊਗੀ ਜੇ ਉਹਨੂੰ ਟੀਮ ਮਿਲੀ ਹੋਊਗੀ, ਤੇ ਟੀਮ ਵੀ ਮਿਲੀ ਹੋਊਗੀ ਤੇ ਉਹਨੂੰ ਹਰ ਏਰੀਆ ਦੇ ਵਿੱਚ ਉਹਦੇ ਕੋਲੋਂ ਤਾਂ ਨਾ ਖਰਚਾ ਹੋਵੇ, ਅਗਲਾ ਆਪਣੀ ਜੇਬ 'ਚ ਥੋੜੀ ਖਰਚਾ ਕਰੂ।
ਹਾਂ ਬਿਲਕੁਲ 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 ਪਰਸਨਲੀ ਨਹੀਂ ਕਰੇ ਨਾ ਆਪਣਾ ਖਰਚਾ।
ਜੇ ਉਹਦਾ ਪੰਜਾਹ ਸੱਠ ਹਜ਼ਾਰ ਦੀ ਸੈਲਰੀ, ਅਗਲਾ ਥੋੜੀ ਹਰ ਮਹੱਲੇ ਦੇ ਏਰੀਆ ਨੂੰ ਕਵਰ ਕਰੂਗਾ, ਉਹ ਗੌਰਮੈਂਟ ਦੇ ਖਾਤੇ 'ਚ ਕਰੂਗਾ।
ਹਾਂ ਬਿਲਕੁਲ ਬਿਲਕੁਲ
ਤੇ ਗੌਰਮੈਂਟ ਕਹਿੰਦੀ ਸਾਡੇ ਕੋਲ ਪੈਸਾ ਹੈਗਾ, ਐਮ ਐਲ ਏ ਕਹਿੰਦੇ ਸਾਡੇ ਕੋਲ ਗੌਰਮੈਂਟ ਪੈਸਾ ਨਹੀਂ ਹੈਗਾ, ਖਜ਼ਾਨਾ ਖਾਲੀ ਪਿਆ।
ਕੋਈ ਨਹੀਂ, ਉਹ ਕਰਦੇ ਹੈ।
ਖਜ਼ਾਨੇ ਨੂੰ ਭਰਨ ਲਈ ਤਾਂ ਆਮ ਭਗਵੰਤ ਮਾਨ ਸਰ ਕਹਿ ਰਹੇ ਆ ਕਿ ਪੈਸੇ ਹੈਗਾ, ਪੈਸਾ ਹੈਗਾ, ਪੈਸਾ ਹੈਗਾ।
ਹਾਂ, ਤੁਹਾਨੂੰ ਬੁਲਾਇਆ।
ਜੇ ਪੈਸਾ ਹੈਗਾ, ਮਾੜੇ ਹਾਲਤਾਂ ਦੇਖ ਲਓ, ਆਹ ਸੀਵਰੇਜ ਦੇ ਢੱਕਣ ਆ ਦੇਖ ਲਓ ਕੀ ਹਾਲਾਤ ਆ ਇੱਥੇ ਦੇ, ਸਭ ਤੋਂ ਮਾੜਾ ਹਾਲ ਹੈ।
ਹਾਂ ਹਾਂ ਹਾਂ
ਮੇਰੇ ਤੋਂ ਬਗੈਰ ਕਿਸੇ ਹੋਰ ਲੋਕ ਤੋਂ ਵੀ ਪੁੱਛਣਾ, ਹੋਰ ਜਨਤਾ ਤੋਂ ਵੀ ਪੁੱਛਣਾ, ਉਹ ਵੀ ਇਹੀ ਮੈਸੇਜ ਦੇਣਗੇ।
ਹਾਂ ਬਿਲਕੁਲ ਬਿਲਕੁਲ ਠੀਕ
ਠੀਕ ਹੈ ਜੀ ਸਰ। ਭਗਵੰਤ ਮਾਨ ਸਰ, ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਇੱਕੋ ਹੀ ਬੇਨਤੀ ਕਰਦਾ, ਤੁਸੀਂ ਕੋਈ ਇਹ ਤਾਂ ਹੈ ਨਹੀਂ ਕਿ ਬੰਦੇ ਨੂੰ ਪਛਾਣਦੇ ਨਹੀਂ, ਹਰ ਬੰਦੇ ਨੂੰ ਤੁਸੀਂ ਪਛਾਣਦੇ ਹੋ, ਠੀਕ ਹੈ ਜੀ। ਪਰ ਸਾਡੇ ਏਰੀਏ 'ਚ ਵਿਜ਼ਿਟ ਕਰ ਲਓ ਤੇ ਤੁਹਾਨੂੰ ਲੋਕ ਤਾਂ ਹੀ ਵੋਟਾਂ ਪਾਉਣਗੇ, ਤੁਹਾਡੀ ਸਰਕਾਰ ਤਾਂ ਹੀ ਬਣੂਗੀ।
ਠੀਕ, thank.
ਠੀਕ ਹੈ ਸਰ, thank you sir.